ਨਿਹਾਲ! ਰੋਕ ਕੇ ਦਿਖਾਓ ਸਾਨੂੰ। ਅਸੀਂ ਆ ਸਟੂਡੈਂਟ, ਅਸੀਂ ਆ ਨੌਜਵਾਨ। ਆ ਖਿਲਾਤਾ ਜੇ ਤੁਹਾਡਾ ਮੋਰਚਾ, ਆ ਖਿਲਾਤਾ ਜੇ ਤੁਹਾਡਾ ਮੋਰਚਾ। ਅਸੀਂ ਕੀਤਾ ਸੀ ਤੁਹਾਡੇ ਪ੍ਰਬੰਧ ਦੀ। ਸਾਡੇ ਤੇ ਕਰੋਗੇ ਜੋਰ ਅਜ਼ਮਾਇਸ਼, ਸਾਡੇ ਤੇ ਕਰੋਗੇ ਜੋਰ ਅਜ਼ਮਾਇਸ਼।
ਇੱਥੇ ਧੱਕਾ ਮੁੱਕੀ ਹੋ ਰਹੀ ਹੈ। ਆ ਤਸਵੀਰ ਦਿਖਾ ਦਿੱਤੀ ਜਾਵੇ ਤਾਂ ਵੱਡੇ ਪੱਧਰ ਤੇ ਇੱਥੇ ਗੇਟ ਤੋੜ ਦਿੱਤਾ ਗਿਆ ਹੈ ਔਰ ਯੂਨੀਵਰਸਿਟੀ ਦੇ ਅੰਦਰ ਦਾਖਲ ਹੋ ਚੁੱਕੇ ਨੇ ਤੇ ਅਸੀਂ ਚੜ੍ਹਤ ਸਿੰਘ ਨਾਲ ਗੱਲਬਾਤ ਕਰਦੇ ਹਾਂ। ਤਾਂ ਤੁਸੀਂ ਦਾਖਲ ਹੋ ਚੁੱਕੇ ਹੋ।
ਬੋਲੋ ਨਿਹਾਲ! ਰੋਕ ਕੇ ਦਿਖਾਓ ਸਾਨੂੰ। ਅਸੀਂ ਆ ਸਟੂਡੈਂਟ, ਅਸੀਂ ਆ ਨੌਜਵਾਨ। ਆ ਖਿਲਾਤਾ ਜੇ ਤੁਹਾਡਾ ਮੋਰਚਾ, ਆ ਖਿਲਾਤਾ ਜੇ ਤੁਹਾਡਾ ਮੋਰਚਾ। ਅਸੀਂ ਕੀਤਾ ਸੀ ਤੁਹਾਡੇ ਪ੍ਰਬੰਧ ਦੀ। ਸਾਡੇ ਤੇ ਕਰੋਗੇ ਜੋਰ ਅਜ਼ਮਾਇਸ਼, ਸਾਡੇ ਤੇ ਕਰੋਗੇ ਜੋਰ ਅਜ਼ਮਾਇਸ਼। ਜਾਣਾ ਸਾਡਾ ਫਰੀਡਮ ਆ, ਯੂਨੀਵਰਸਿਟੀ ਦੇ ਪ੍ਰਬੰਧ 'ਚ ਜਾਣਾ ਉਹ ਸਾਡਾ ਫਰੀਡਮ ਆ। ਜੇ ਫਰੀਡਮ ਖੋਵੋਗੇ, ਤਾਨਾਸ਼ਾਹੀ ਕਰੋਗੇ, ਉਹ ਵਧੀਕੀਆਂ ਜਾਂ ਆਪਣੇ ਹੱਕ ਮੰਗਣਾ ਵਧੀਕੀਆਂ? ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਇਹ ਆ ਵਧੀਕੀਆਂ?